ਆਮ ਤੌਰ ਤੇ ਲੋਕਾਂ ਦੇ ਨਾਮ ਦੇ ਨਾਲ ਪਹਿਲਾਂ ਸ਼ਹੀਦ ਲਫ਼ਜ਼ ਲੱਗਦਾ ਹੈ, ਪਰ ਜਦੋਂ ਆਪਾਂ ਬਾਬਾ ਦੀਪ ਸਿੰਘ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਨਾਮ ਦੇ ਮਗਰ ਸ਼ਹੀਦ ਸ਼ਬਦ ਲੱਗਦਾ ਹੈ ਜੀ। ਖੰਡੇ ਬਾਟੇ ਦੀ ਪੌਲ ਲੈ ਕੇ ਪਹੂ ਵਿੰਡੀਆਂ ਦਾ ਦੀਪਾ ਦੀਪ ਸਿੰਘ ਹੋ ਗਿਆ। ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਤੁਰਦਿਆਂ ਫਿਰਦਿਆਂ ਇੱਕ ਸ਼ੇਰ ਦਾ ਸ਼ਿਕਾਰ ਵੀ ਬਾਬਾ ਦੀਪ ਸਿੰਘ ਨੇ ਕੀਤਾ, ਇਹ ਮਿਲਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਹਿ ਕੇ ਜਿੱਥੇ ਗੁਰਬਾਣੀ ਦੀ ਵਿਆਖਿਆ ਪ੍ਰਣਾਲੀ ਆਰੰਭ ਕੀਤੀ, ਮੰਨਿਆ ਜਾਂਦਾ ਕੋਈ ਅੜਤਾਲੀ ਤੋਂ ਉੱਪਰ ਸਿੰਘ ਸਨ ਜਿਨ੍ਹਾਂ ਨੂੰ ਇੱਥੇ ਸਮੁੱਚੀ ਗੁਰਬਾਣੀ ਦੇ ਅਰਥ ਕਰਵਾਏ। ਉਹਨਾਂ 'ਚ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਵੀ ਸਨ ਜੀ। ਇਹ ਬਾਬਾ ਆਲਾ ਸਿੰਘ ਦੀ ਬਾਬਾ ਦੀਪ ਸਿੰਘ ਨਾਲ ਬੜੀ ਪੀਢੀ ਸਾਂਝ ਸੀ ਤੇ ਜਦੋਂ ਵੀ ਬਾਬਾ ਆਲਾ ਸਿੰਘ ਨੇ ਬਾਬਾ ਦੀਪ ਸਿੰਘ ਨੂੰ ਆਪਣੀ ਮਦਦ ਲਈ ਆਵਾਜ਼ ਦਿੱਤੀ, ਬਾਬਾ ਦੀਪ ਸਿੰਘ ਹੁਣੀ ਜਾਂਦੇ ਰਹੇ ਆ ਜੀ। ਜਦੋਂ ਨਵਾਬੀ ਦੀ ਪੱਗ ਆਈ ਨਾ, ਤੇ ਨਵਾਬ ਕਪੂਰ ਸਿੰਘ ਹੁਣਾਂ ਨੇ ਆਖਿਆ ਸੀਗਾ ਵੀ ਇਹ ਨਵਾਬੀ ਦੀ ਪੱਗ ਮੈਨੂੰ ਪੰਜ ਪਿਆਰਿਆਂ ਦੁਆਰਾ ਦਿੱਤੀ ਜਾਏ ਤਾਂ ਕਿ ਮੈਨੂੰ ਹਮੇਸ਼ਾ ਚੇਤਾ ਰਹੇ, ਕਪੂਰ ਸਿੰਘ ਆਪਣੇ ਆਪ ਨੂੰ ਕੁਛ ਨਾ ਸਮਝੀਂ ਕਿ ਤੂੰ ਨਵਾਬ ਹੈ, ਤੇਰੇ ਉੱਤੇ ਗੁਰੂ ਪੰਥ ਬੈਠਾ। ਤੇ ਉਹ ਜਿਹੜੇ ਪੰਜ ਪਿਆਰੇ ਸਨ ਜਿਨ੍ਹਾਂ ਨਵਾਬੀ ਦੀ ਪੱਗ ਦਿੱਤੀ, ਉਹਨਾਂ 'ਚ ਇੱਕ ਬਾਬਾ ਦੀਪ ਸਿੰਘ ਸੀਗੇ ਜੀ। ਇੱਧਰ ਬੁੱਢੇ ਜਰਨੈਲ ਨੂੰ ਸਾਬੋ ਕੀ ਤਲਵੰਡੀ ਬੈਠਿਆਂ ਜਦੋਂ ਇਹ ਪਤਾ ਲੱਗਾ ਵੀ ਦਰਬਾਰ ਸਾਹਿਬ ਦੀ ਬੇਅਦਬੀ ਹੋਈ, ਸਰੋਵਰ ਪੂਰ ਦਿੱਤਾ ਗਿਆ, ਉਹਨਾਂ ਕਾਨੀ ਰੱਖ ਦਿੱਤੀ, ਦਵਾਤ ਸਾਂਭ ਦਿੱਤੀ ਤੇ ਉਸੇ ਵਕਤ ਖੰਡਾ ਚੁੱਕ ਲਿਆ ਤੇ ਲੀਹ ਖਿੱਚ ਦਿੱਤੀ ਵੀ ਆਓ ਸੂਰਮਿਓ, ਹੁਣ ਗੁਰੂ ਸੀਸ ਮੰਗਦਾ ਹੈ ਜੀ। ਤੇ ਮੰਨਿਆ ਜਾਂਦਾ ਪੰਜ ਸੌ ਸਿੰਘਾਂ ਦਾ ਜੱਥਾ ਲੈ ਕੇ, ਜਿਹਦੇ 'ਚ ਮੁੱਛ ਫੁੱਟ ਵੀ ਸਨ ਤੇ ਬਜ਼ੁਰਗ ਵੀ ਸਨ, ਤੇ ਸਭ ਤੋਂ ਮੂਹਰੇ ਪਝੱਤਰ ਸਾਲ ਦਾ ਇਹ ਲਾੜਾ ਆਪ ਤੁਰਿਆ ਜਾਂਦਾ ਸੀ ਸ਼ਹੀਦੀ ਗਾਨਾ ਬੰਨ੍ਹ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੂਰਬੀਰ ਦੇ ਬਾਰੇ ਗੱਲ ਕਰਨੀ ਹੈ ਜਿਹਨੂੰ ਜਿਉਂਦੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਹੀਦ ਹੋਣ ਦਾ ਖਿਤਾਬ ਦਿੱਤਾ ਸੀਗਾ ਜੀ। ਅੱਜ ਉਹਨਾਂ ਦਾ ਜਨਮ ਦਿਨ ਹੈ। ਤੁਸੀਂ ਬਿਲਕੁਲ ਠੀਕ ਪਹਿਚਾਨਿਆ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਹੋਣਾਂ ਦਾ ਜਨਮ ਹੈ ਜਿਹੜਾ ਉਹ ਪਹੂਵਿੰਡ ਪਿੰਡ ਦੇ ਵਿੱਚ ਹੋਇਆ, ਭਾਈ ਭਗਤੂ ਦੇ ਘਰੇ ਬੀਬੀ ਜਿਉਣੀ ਦੀ ਕੁੱਖੋਂ। ਇਹਨਾਂ ਤੋਂ ਛੋਟੇ ਇਹਨਾਂ ਦੇ ਦੋ ਭਰਾ ਹੋਰ ਸਨ ਜੀ। ਜਿਸ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪ੍ਰਗਟ ਕੀਤਾ, ਇਹਨਾਂ ਨੂੰ ਵੀ ਪਤਾ ਲੱਗਾ। ਅਗਲੇ ਸਾਲ ਇਹ ਵੀ ਖੰਡੇ ਬਾਟੇ ਦੀ ਪੌਲ ਲੈਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਪਹੁੰਚੇ ਪਰਿਵਾਰ ਸਮੇਤ। ਖੰਡੇ ਬਾਟੇ ਦੀ ਪੌਲ ਲੈ ਕੇ ਪਹੂ ਵਿੰਡੀਆਂ ਦਾ ਦੀਪਾ ਦੀਪ ਸਿੰਘ ਹੋ ਗਿਆ। ਲਿਖਾਈ ਬੜੀ ਸੋਹਣੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾ ਗਈ। ਸੱਚੇ ਪਾਤਸ਼ਾਹ ਨੇ ਆਖਿਆ, ਪੁੱਤਰਾ ਇੱਥੇ ਰਹਿ ਕੇ ਨਾ ਪੋਥੀਆਂ ਲਿਖਿਆ ਕਰ ਜੇ ਗੁਰਬਾਣੀ ਦੀਆਂ, ਤੇਰੇ ਹੱਥ ਸਫਲੇ ਹੋ ਜਾਣਗੇ ਜੇ। ਤੇ ਜਿੱਥੇ ਕਲਮ ਬੜੇ ਸੋਹਣੇ ਢੰਗ ਨਾਲ ਚਲਾਉਂਦੇ ਸਨ ਕਾਗਜ਼ ਦੇ ਉੱਤੇ, ਉੱਥੇ ਰੱਬ ਨੇ ਕਿਰਪਾਨ ਚਲਾਉਣ ਦਾ ਹੁਨਰ ਵੀ ਬੜਾ ਸੋਹਣਾ ਦਿੱਤਾ ਸੀਗਾ ਜੀ। ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਤੁਰਦਿਆਂ ਫਿਰਦਿਆਂ ਇੱਕ ਸ਼ੇਰ ਦਾ ਸ਼ਿਕਾਰ ਵੀ ਬਾਬਾ ਦੀਪ ਸਿੰਘ ਨੇ ਕੀਤਾ, ਇਹ ਮਿਲਦਾ ਹੈ। ਜਦੋਂ ਆਨੰਦਪੁਰ ਸਾਹਿਬ ਦੀ ਆਖਰੀ ਲੜਾਈ ਹੋਈ ਹੈ, ਉਸ ਸਮੇਂ ਪਿੰਡ ਆਏ ਹੋਏ ਸਨ, ਵਾਪਸ ਨਹੀਂ ਜਾ ਸਕੇ। ਪਰਿਸਥਿਤੀਆਂ ਇਹੋ ਜਿਹੀਆਂ ਬਣ ਗਈਆਂ, ਘੇਰਾ ਇੰਨਾ ਤੰਗ ਸੀ, ਰਸਤੇ ਸਾਰੇ ਬੰਦ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸ ਵਾਰਨ ਤੋਂ ਬਾਅਦ, ਮੁਕਤਸਰ ਦੀ ਜੰਗ ਹੋਣ ਤੋਂ ਬਾਅਦ ਸਾਬੋ ਕੀ ਤਲਵੰਡੀ ਸਨ ਤੇ ਉੱਥੇ ਬਾਬਾ ਦੀਪ ਸਿੰਘ ਆ ਕੇ ਮਿਲਿਆ। ਬੜਾ ਨਿੰਮੋ ਝੂਣਾ ਹੈ, ਨੀਵੀਂ ਪਾ ਕੇ ਸਤਿਗੁਰੂ ਕੋਲ ਬੈਠੇ ਨੇ, ਮਹਾਰਾਜ ਮੈਂ ਚਾਹੁੰਦਾ ਸਾਂ ਕਿ ਮੇਰਾ ਸਰੀਰ ਵੀ ਉੱਥੇ ਲੱਗ ਜਾਂਦਾ, ਪਰ ਮੈਂ ਤੇ ਅਭਾਗਾ ਰਹਿ ਗਿਆ। ਗੁਰੂ ਨੇ ਕੰਧ ਤੇ ਹੱਥ ਫੇਰ ਕੇ ਆਖਿਆ, ਪੁੱਤਰਾ ਅਜੇ ਸਮਾਂ ਪਿਆ ਹੈ, ਤੇਰੀਆਂ ਬੜੀਆਂ ਵੱਡੀਆਂ ਸੇਵਾਵਾਂ ਨੇ ਜਿਹੜੀਆਂ ਤੂੰ ਕਰਨੀਆਂ ਨੇ ਜੀ। ਹੌਸਲਾ ਦਿੱਤਾ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਹਿ ਕੇ ਜਿੱਥੇ ਗੁਰਬਾਣੀ ਦੀ ਵਿਆਖਿਆ ਪ੍ਰਣਾਲੀ ਆਰੰਭ ਕੀਤੀ, ਮੰਨਿਆ ਜਾਂਦਾ ਕੋਈ ਅੜਤਾਲੀ ਤੋਂ ਉੱਪਰ ਸਿੰਘ ਸਨ ਜਿਨ੍ਹਾਂ ਨੂੰ ਇੱਥੇ ਸਮੁੱਚੀ ਗੁਰਬਾਣੀ ਦੇ ਅਰਥ ਕਰਵਾਏ। ਉਹਨਾਂ 'ਚ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਵੀ ਸਨ ਜੀ। ਇੱਥੇ ਇੱਕ ਦਿਨ ਪ੍ਰੀਖਿਆ ਲਈ ਸੱਚੇ ਪਾਤਸ਼ਾਹ ਨੇ, ਉਹ ਇੱਕ ਕੌਤਕ, ਉਹ ਬੜੀ ਲੰਮੀ ਸਾਖੀ ਹੈ, ਮੈਂ ਇੱਥੇ ਸਿਰਫ ਟੂਕ ਮਾਤਰ ਗੱਲ ਕਰ ਰਿਹਾ। ਜਿਵੇਂ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪੰਜ ਸੀਸ ਮੰਗੇ ਸਨ, ਇੱਥੇ ਵੀ ਮੰਗੇ, ਤੇ ਜਿਹੜੇ ਸਿੰਘ ਝੱਟ ਉੱਠ ਖਲੋਤੇ ਨਾ, ਉਹਨਾਂ ਦੇ ਵਿੱਚ ਭਾਈ ਦੀਪ ਸਿੰਘ ਸਨ। ਇਹਨਾਂ ਸਿੰਘਾਂ ਨੂੰ ਸ਼ਹੀਦ ਦਾ ਖਿਤਾਬ ਦਿੱਤਾ ਗਿਆ। ਰਤਨ ਸਿੰਘ ਭੰਗੂ ਨੇ ਆਪਣੇ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ, ਇਹ ਸਾਖੀ ਸ਼ਹੀਦ ਸਿੰਘੋਂ ਕੀ ਦੇ ਵਿੱਚ ਉਹਨੇ ਜ਼ਿਕਰ ਕੀਤਾ। ਇੱਥੋਂ ਇਹਨਾਂ ਦੇ ਨਾਮ ਦੇ ਨਾਲ ਸ਼ਹੀਦ ਲਫ਼ਜ਼ ਲੱਗਾ। ਆਮ ਤੌਰ ਤੇ ਲੋਕਾਂ ਦੇ ਨਾਮ ਦੇ ਨਾਲ ਪਹਿਲਾਂ ਸ਼ਹੀਦ ਲਫ਼ਜ਼ ਲੱਗਦਾ, ਪਰ ਜਦੋਂ ਆਪਾਂ ਬਾਬਾ ਦੀਪ ਸਿੰਘ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਨਾਮ ਦੇ ਮਗਰ ਸ਼ਹੀਦ ਸ਼ਬਦ ਲੱਗਦਾ ਹੈ ਜੀ। ਇੱਥੇ ਹੀ ਜਦੋਂ ਦਸ਼ਮੇਸ਼ ਪਿਤਾ ਜਾਣ ਲੱਗੇ ਤੇ ਬਾਬਾ ਦੀਪ ਸਿੰਘ ਨੂੰ ਜ਼ਿੰਮੇਵਾਰੀ ਦੇ ਗਏ ਕਿ ਇੱਥੇ ਬੈਠ ਕੇ ਪੋਥੀਆਂ ਲਿਖੋ, ਇੱਥੇ ਬੈਠ ਕੇ ਨੌਜਵਾਨਾਂ ਨੂੰ ਸ਼ਸਤਰ ਅਭਿਆਸ ਕਰਵਾਓ, ਆਸੇ-ਪਾਸੇ ਸਿੱਖੀ ਦਾ ਪ੍ਰਚਾਰ ਕਰੋ, ਤੇ ਜਦੋਂ ਪੰਥ ਆਵਾਜ਼ ਦੇਵੇਗਾ ਉਦੋਂ ਹਰ ਸੇਵਾ ਕਮਾਉਣ ਲਈ ਤਤਪਰ ਰਹੋ। ਬਾਬਾ ਦੀਪ ਸਿੰਘ ਹੁਣਾਂ ਨੇ ਆਸੇ-ਪਾਸੇ ਦੇ ਇਲਾਕੇ 'ਚ ਖੂਬ ਸਿੱਖੀ ਦਾ ਪ੍ਰਚਾਰ ਕੀਤਾ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਨੌਜਵਾਨ ਸ਼ਸਤਰਬੱਧ ਕੀਤੇ। ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਆਏ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਹਰ ਮੁਹਿੰਮ ਵਿੱਚ ਉਹਨਾਂ ਦਾ ਸਾਥ ਦਿੱਤਾ ਸਰਹੰਦ ਜਿੱਤਣ ਤੱਕ। ਜਦੋਂ ਸਰਹੰਦ ਫਤਿਹ ਹੋ ਗਈ ਤੇ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਦਰਸ਼ਨਾਂ ਲਈ ਚਲੇ ਗਏ। ਉਦੋਂ ਬਾਅਦ ਦੇ ਵਿੱਚ ਫੇਰ ਸਾਬੋ ਕੀ ਤਲਵੰਡੀ ਆ ਗਏ। ਉਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋ ਜਾਂਦੇ ਆ, ਸਮੇਂ ਦਾ ਗੇੜ ਇਹੋ ਜਿਹਾ ਆਇਆ, ਆਪਾਂ ਨੂੰ ਪਤਾ ਹੈ ਜੀ। ਉਦੋਂ ਬਾਅਦ ਦੇ ਵਿੱਚ ਸਿੱਖਾਂ ਤੇ ਬੜਾ ਔਖਾ ਸਮਾਂ ਰਿਹਾ ਹੈ ਜੀ। ਇਹਨਾਂ ਵੇਲਿਆਂ 'ਚ ਮਾਲਵੇ ਦੇ ਅੰਦਰ ਇੱਕ ਨੌਜਵਾਨ ਸਿੱਧੂਆਂ ਦਾ ਮੁੰਡਾ ਉੱਠ ਰਿਹਾ ਸੀ, ਜਿਹਦਾ ਨਾਂ ਸੀ ਆਲਾ ਸਿੰਘ।
ਉਹਨੇ ਆਪਣੀ ਰਿਆਸਤ ਖੜ੍ਹੀ ਕੀਤੀ ਬਾਅਦ 'ਚ, ਪੱਤੀ ਆਲਾ ਜਿਹੜੀ ਪਟਿਆਲਾ ਅਖਵਾਈ। ਇਹ ਬਾਬਾ ਆਲਾ ਸਿੰਘ ਦੀ ਬਾਬਾ ਦੀਪ ਸਿੰਘ ਨਾਲ ਬੜੀ ਪੀਡੀ ਸਾਂਝ ਸੀ ਤੇ ਜਦੋਂ ਵੀ ਬਾਬਾ ਆਲਾ ਸਿੰਘ ਨੇ ਬਾਬਾ ਦੀਪ ਸਿੰਘ ਨੂੰ ਆਪਣੀ ਮਦਦ ਲਈ ਆਵਾਜ਼ ਦਿੱਤੀ, ਬਾਬਾ ਦੀਪ ਸਿੰਘ ਹੁਣੀ ਜਾਂਦੇ ਰਹੇ ਆ ਜੀ। ਇਹਦੀ ਬੜੀ ਮਦਦ ਕੀਤੀ ਬਾਬਾ ਦੀਪ ਸਿੰਘ ਹੁਣਾਂ ਨੇ ਤੇ ਇਹ ਬਾਬਾ ਦੀਪ ਸਿੰਘ ਦਾ ਬੜਾ ਸਤਿਕਾਰ ਕਰਦਾ ਸੀ। ਇੱਥੋਂ ਤੱਕ ਕਿ ਠੀਕਰੀ ਵਾਲੇ ਪਿੰਡ ਦੇ ਵਿੱਚ ਜਦੋਂ ਉਹਨੇ ਖੰਡੇ ਬਾਟੇ ਦੀ ਪੌਲ ਲਈ ਹੈ ਨਵਾਬ ਕਪੂਰ ਸਿੰਘ ਹੁਣਾਂ ਪਾਸੋਂ, ਤੇ ਪੰਜ ਪਿਆਰਿਆਂ ਦੇ ਵਿੱਚ ਬਾਬਾ ਦੀਪ ਸਿੰਘ ਵੀ ਲੱਗੇ ਸਨ। ਇੱਥੋਂ ਮੈਨੂੰ ਇੱਕ ਗੱਲ ਹੋਰ ਚੇਤੇ ਆਈ, ਜਦੋਂ ਨਵਾਬੀ ਦੀ ਪੱਗ ਆਈ ਨਾ, ਤੇ ਨਵਾਬ ਕਪੂਰ ਸਿੰਘ ਹੁਣਾਂ ਨੇ ਆਖਿਆ ਸੀਗਾ ਵੀ ਇਹ ਨਵਾਬੀ ਦੀ ਪੱਗ ਮੈਨੂੰ ਪੰਜ ਪਿਆਰਿਆਂ ਦੁਆਰਾ ਦਿੱਤੀ ਜਾਏ ਤਾਂ ਕਿ ਮੈਨੂੰ ਹਮੇਸ਼ਾ ਚੇਤਾ ਰਹੇ, ਕਪੂਰ ਸਿੰਘ ਆਪਣੇ ਆਪ ਨੂੰ ਕੁਛ ਨਾ ਸਮਝੀਂ ਕਿ ਤੂੰ ਨਵਾਬ ਹੈ, ਤੇਰੇ ਉੱਤੇ ਗੁਰੂ ਪੰਥ ਬੈਠਾ। ਤੇ ਉਹ ਜਿਹੜੇ ਪੰਜ ਪਿਆਰੇ ਸਨ ਜਿਨ੍ਹਾਂ ਨਵਾਬੀ ਦੀ ਪੱਗ ਦਿੱਤੀ, ਉਹਨਾਂ 'ਚ ਇੱਕ ਬਾਬਾ ਦੀਪ ਸਿੰਘ ਸੀਗੇ ਜੀ। ਸੋ ਇਹਨਾਂ ਦੀਆਂ ਬੜੀਆਂ ਵੱਡੀਆਂ ਸੇਵਾਵਾਂ ਸੀ। ਜਦੋਂ ਬੁੱਢਾ ਦਲ ਬਣਾਇਆ ਗਿਆ, ਪੰਜ ਜੱਥੇ ਬਣਾਏ ਗਏ। ਇਹਨਾਂ ਦੇ ਜੱਥੇ ਦਾ ਨਾਮ ਸ਼ਹੀਦਾਂ ਜੱਥਾ ਸੀ, ਜਿਹਦੇ ਇਹ ਮੁਖੀ ਸੀਗੇ, ਕਿਉਂਕਿ ਇਹਨਾਂ ਦੇ ਨਾਮ ਨਾਲ ਸ਼ਹੀਦ ਲੱਗਦਾ ਸੀ, ਇਸ ਲਈ ਇਹਨਾਂ ਦੇ ਜੱਥੇ ਦਾ ਨਾਮ ਵੀ ਸ਼ਹੀਦਾਂ ਜੱਥਾ ਪੈ ਗਿਆ। ਇਸੇ ਤਰ੍ਹਾਂ ਜਦੋਂ ਛੋਟਾ ਘੱਲੂਘਾਰਾ ਵਾਪਰਿਆ, ਮੰਨਿਆ ਜਾਂਦਾ ਹੈ, ਮਨੌਤ ਆ ਇਹ ਕਿ ਉਹਦੇ ਵਿੱਚ ਇਹ ਸੀਗੇ ਉਸ ਵਕਤ। ਫਿਰ ਜਦੋਂ ਮਿਸਲਾਂ ਬਣਦੀਆਂ ਨੇ, ਉਹਨਾਂ 'ਚ ਇੱਕ ਮਿਸਲ ਸ਼ਹੀਦਾਂ ਮਿਸਲ ਬਣਾਈ ਗਈ, ਜਿਹਦੇ ਮੁਖੀ ਬਾਬਾ ਦੀਪ ਸਿੰਘ ਸਨ। ਇਹਨਾਂ ਦਾ ਜ਼ਿਆਦਾ ਕੰਮ ਗੁਰਬਾਣੀ ਦੀਆਂ ਪੋਥੀਆਂ ਲਿਖਣਾ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ ਤੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨਾ ਸੀਗਾ। ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਚੌਥਾ ਹਮਲਾ ਕੀਤਾ ਤੇ ਭਾਰਤ ਨੂੰ ਲੁੱਟ ਕੇ ਜਾ ਰਹੇ ਨੂੰ ਸਿੱਖਾਂ ਨੇ ਹੌਲਾ ਕੀਤਾ, ਤੇ ਉਹਨੇ ਤੈਸ਼ ਵਿੱਚ ਆ ਕੇ ਹੁਕਮ ਦੇ ਦਿੱਤਾ ਕਿ ਇਹਨਾਂ ਦੇ ਸਭ ਤੋਂ ਮੁਕੱਦਸ ਸਥਾਨ ਦੀ ਬੇਅਦਬੀ ਕਰ ਦਿੱਤੀ ਜਾਵੇ, ਉਹਨੂੰ ਤਹਿਸ ਨਹਿਸ ਕਰ ਦਿੱਤਾ ਜਾਵੇ। ਉਹਦੇ ਹੁਕਮ ਦੀ ਤਾਮੀਲ ਜਹਾਨ ਖਾਨ ਨੇ ਕੀਤੀ। ਇਧਰ ਬੁੱਢੇ ਜਰਨੈਲ ਨੂੰ ਸਾਬੋ ਕੀ ਤਲਵੰਡੀ ਬੈਠਿਆਂ ਜਦੋਂ ਇਹ ਪਤਾ ਲੱਗਾ ਵੀ ਦਰਬਾਰ ਸਾਹਿਬ ਦੀ ਬੇਅਦਬੀ ਹੋਈ, ਸਰੋਵਰ ਪੂਰ ਦਿੱਤਾ ਗਿਆ, ਉਹਨਾਂ ਕਾਨੀ ਰੱਖ ਦਿੱਤੀ, ਦਵਾਤ ਸਾਂਭ ਦਿੱਤੀ ਤੇ ਉਸੇ ਵਕਤ ਖੰਡਾ ਚੁੱਕ ਲਿਆ ਤੇ ਲੀਹ ਖਿੱਚ ਦਿੱਤੀ ਵੀ ਆਓ ਸੂਰਮਿਓ, ਹੁਣ ਗੁਰੂ ਸੀਸ ਮੰਗਦਾ ਹੈ ਜੀ, ਦੇਣਾ ਪੈਣਾ ਹੈ ਜੀ। ਤੇ ਮੰਨਿਆ ਜਾਂਦਾ ਪੰਜ ਸੌ ਸਿੰਘਾਂ ਦਾ ਜੱਥਾ ਲੈ ਕੇ, ਜਿਹਦੇ 'ਚ ਮੁੱਛ ਫੁੱਟ ਵੀ ਸਨ ਤੇ ਬਜ਼ੁਰਗ ਵੀ ਸਨ, ਤੇ ਸਭ ਤੋਂ ਮੂਹਰੇ ਪਝੱਤਰ ਸਾਲ ਦਾ ਇਹ ਲਾੜਾ ਆਪ ਤੁਰਿਆ ਜਾਂਦਾ ਸੀ ਸ਼ਹੀਦੀ ਗਾਨਾ ਬੰਨ੍ਹ ਕੇ। ਮਾਝੇ ਤੱਕ ਪਹੁੰਚਦੇ ਗਿਣਤੀ ਪੰਜ ਹਜ਼ਾਰ ਤੋਂ ਉੱਪਰ ਟੱਪ ਗਈ। ਤੇ ਜਿਹਦੇ ਹੱਥ ਜੋ ਆਇਆ ਪਿੰਡਾਂ 'ਚੋਂ ਹਲ ਪੰਜਾਲੀਆਂ ਛੱਡ ਕੇ ਤੁਰ ਪਿਆ ਜੇ। ਮੰਜੇ ਤੇ ਪਿਆਂ ਦੀ ਸੁਰਤ ਨੇ ਉਡਾਰੀ ਫੜੀ ਤੇ ਗੁਰੂ ਘਰ ਦੇ ਲਈ ਸ਼ਹੀਦ ਹੋਣ ਵਾਸਤੇ ਲੋਕ ਉੱਠ ਕੇ ਆ ਗਏ। ਕਿਸੇ ਦੇ ਹੱਥ ਲੱਕੜ ਦਾ ਟੰਬਾ, ਕਿਸੇ ਹੱਥ ਡਾਂਗ ਸੋਟਾ ਦਾਤਰ ਫੜਿਆ ਹੋਇਆ ਸੀ, ਕਿਸੇ ਹੱਥ ਸੀਖ ਫੜੀ ਹੋਈ ਸੀ। ਸ਼ਹੀਦਾਂ ਦੀ ਜੰਝ ਚੜ੍ਹ ਪਈ ਪੂਰੀ, ਗੋਲਵੜ ਤੋਂ ਲੈ ਕੇ ਫਿਰ ਸ਼ਹੀਦਾਂ ਤੱਕ ਪੂਰਾ ਲਹੂ ਵੀਟਵੀਂ ਜੰਗ ਹੋਈ ਹੈ ਜੀ। ਪੈਰ ਪੈਰ ਦੇ ਉੱਤੇ ਸ਼ਹੀਦੀਆਂ ਹੋਈਆਂ। ਕੋਈ ਚਾਰ ਹਜ਼ਾਰ ਤੋਂ ਉੱਪਰ ਸਿੱਖ ਇਸ ਜੰਗ ਦੇ ਵਿੱਚ ਸ਼ਹੀਦ ਹੁੰਦਾ ਹੈ। ਬਾਬਾ ਦੀਪ ਸਿੰਘ ਵੀ ਜਿਹੜਾ ਪ੍ਰਣ ਕਰਕੇ ਤੁਰੇ ਸਨ, ਉਹਨਾਂ ਦੇ ਉੱਪਰ ਵੀ ਬੜਾ ਭਾਰੀ ਵਾਰ ਹੋਇਆ। ਤੇ ਜਿਹੜਾ ਪ੍ਰਣ ਕਰਕੇ ਤੁਰੇ ਸਨ ਕਿ ਸੱਚੇ ਪਾਤਸ਼ਾਹ ਸੀਸ ਤੇਰੇ ਚਰਨਾਂ 'ਚ ਜਾ ਕੇ ਲੱਗੇ ਦਰਬਾਰ ਸਾਹਿਬ, ਗੁਰੂ ਨੇ ਆਪਣੇ ਸਿੱਖ ਦੀ ਅਰਦਾਸ ਕਬੂਲ ਕੀਤੀ। ਬਾਬਾ ਦੀਪ ਸਿੰਘ ਦਾ ਸੀਸ ਹੈ ਜਿਹੜਾ, ਉਹ ਫਿਰ ਦਰਬਾਰ ਸਾਹਿਬ ਪਰਕਰਮਾ ਚ ਆ ਕੇ ਉਹਨਾਂ ਭੇਟ ਕੀਤਾ ਜੇ ਗੁਰੂ ਦੇ ਅੱਗੇ। ਉੱਥੇ ਉਹਨਾਂ ਦਾ ਸ਼ਹੀਦਗੰਜ ਬਣਿਆ ਹੋਇਆ, ਅੱਜ ਵੀ ਆਪਾਂ ਦੇਖਦੇ ਹੈਗੇ ਹਾਂ, ਸਾਡੇ ਲਈ ਪ੍ਰੇਰਨਾ ਸਰੋਤ ਹੈ ਜੀ। ਬਾਬਾ ਦੀਪ ਸਿੰਘ ਦਾ ਜੀਵਨ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਹਮੇਸ਼ਾ ਚਾਨਣ ਮੁਨਾਰਾ ਬਣ ਕੇ ਰਹੇਗਾ ਕਿ ਸਿੱਖ ਨੇ ਆਪਣੇ ਗੁਰੂ ਦੇ ਘਰ ਦੀ ਸੇਵਾ ਕਿਸ ਢੰਗ ਨਾਲ ਕਰਨੀ ਹੈ, ਚਾਹੇ ਕਲਮ ਨਾਲ ਕਰਨੀ ਹੋਵੇ ਤੇ ਚਾਹੇ ਖੰਡੇ ਨਾਲ ਕਰਨੀ ਹੋਵੇ। ਆਪ ਸਰਬੱਤ ਸੰਗਤ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।